Jangan lupa like, share, dan subscribe ਕੀ ਬਤਨ ਐ ਹੇ ਸਰ ਕੀ ਮਆਬਲਤ ਹੈ ਜਿਸ ਸੁਸਕਾਣ ਦਾ ਇਹ ਐਸੇ ਸੁਖਰਾਸ ਸਿੰਘ ਪਟ્રોલਿੰਗ ਦੇ ਸਬੰਧ ਵਿੱਚ ਵਾਰ ਸੀਗਾ ਜਿਸਕੇ ਉਸ ਨੂੰ ਜਿਸ ਨੂੰ ਮੁਖਬਰ ਖਾਸ ਨੇ ਸੋਚਣਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂੜਪੁਰ ਦਾ ਰਹਿਣ ਵਾਲਾ ਵਾ ਇਹ ਬੀਐਸਐਫ ਜੀਆ ਕੌਂਕੀਆਂ ਵਗੈਰਾ ਡਿਮੋਗ੍ਰਾਫੀ ਜਿਹੜੀ ਆ ਇਹ ਵਿਦੇਸ਼ ਭੇਜਦਾ ਵਾ ਇਸ ਬੰਦੇ ਦਲਜੀਤ ਸਿੰਘ ਨੂੰ ਗ੍ਰਫਤਾਰ ਕੀਤਾ ਗਿਆ ਉਹ ਉਸਨੇ ਦੋ ਵਿਅਕਤੀਆਂ ਦੇ ਹੋਰ ਨਾਮ ਲੈ ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ ਸਰ ਕਿੰਨੇ ਗ੍ਰਫਤਾਰ ਇਹਨਾਂ ਦੀ ਗ੍ਰਫਤਾਰੀ ਤੇ ਬਾਕੀ ਆ ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਫਤਾਰੀ ਹੋਈ ਹੈ ਸਰ ਕਿੰਨੇ ਚਿਰ ਤੱਕ ਸੀ ਇਹ ਸਭ 2-3 ਮਿੰਟ 2-3 ਮਹੀਨੇ ਤੱਕ ਸੀ ਇਹ ਦੱਸੋ ਤੇ ਸਰ ਇਹ ਫਰਚਾ ਦੱਜੋ ਗਿਆ ਕੀ ਅਸੀਂ ਦੱਸੋ ਗਿਆ ਜੀ ਐਫ ਆਈ ਆਰ ਨੰਬਰ 154 ਡੇਟਰਾ ਵੀ ਜੇ ਦੀ 41025 41025 ਜੀ ਸਰ ਇਹ ਹੁਣ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ ਦਨਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ ਗੁਰਦੀਪ ਸਿੰਘ ਤੇ ਪਰਜਟ ਸੇ ਨੇੜਾ ਵਾ ਇਹਨਾਂ ਦੀ ਦਫਤਰੀ ਤੇ ਬਾਕੀ ਆ ਜਿਸਮਨ ਦੀ ਰੇਡ ਕੀਤੀ ਜਾ ਰਹੀ ਆ ਤੇ ਜੋ ਵੀ ਇਹਨਾਂ ਦੀ ਪੁਛਗ੍ਰਾਫਿਕ ਆ ਜਾਏਗਾ ਪਸ ਗਿਆ ਸਰ ਜੋ ਪਹਿਲਾ ਫੜਿਆ ਇਸ ਮੁਜਰਮ ਉਹਦਾ ਰਿਮਾਂਡ ਵੀ ਲਿਆ ਰਿਮਾਂਡ ਤਰਾਂਕ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਉਹਦੇ ਸੰਬੰਧ ਅੱਗੇ ਹੋਰ ਤੇ ਤਫਤੀਸ਼ ਕੀ ਚੱਲ ਰਹੀ ਹੈ ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖਲਾਸੇ ਨਹੀਂ ਕਰ ਸਕਦੇ ਆਪ ਨੂੰ ਮਾਫ਼ ਕਰ ਸਕਦੇ ਸੰਬੰਧ ਉਹਦੇ ਨਾਲ ਨਹੀਂ ਰਿਲੇਟਡ ਹੈ ਕਿ ਜਾਂ ਉਹ ਵਾਕਈ ਗੋਪਨੀਯਤਾ ਦੇ ਜੇ ਜੇ ਸਰ ਮਤਲਬ ਗੈਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਉੱਤੇ ਕੀਤੀ ਜਾ ਰਹੀ ਹੈ ਉਹਦੇ ਨੂੰ ਪਾੜ ਦਿੱਸਾ ਜਿਹੜੀ ਧਾਰਾ ਤਹਿਤ ਸਰ ਜਿਹੜਾ ਮਾਅਰਤਰਜ ਕੇ ਚੱਲ ਸੀ ਸਿਕਰਟ ਇਨਫੋਰਮੇਸ਼ਨ ਹੈਪਨ ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜੋ ਇਸ ਤਰ੍ਹਾਂ ਦੇ ਜਿਹੜੇ ਤੇ ਭਟਕੇ ਨੌਜਵਾਨ ਆ ਉਹਨਾਂ ਨੂੰ ਚਾਹੀਦਾ ਕਿ ਮੁਖਤਾਰਾ ਚੋਣ ਇਹ ਜੇ